ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਜੀ ਸਾਰੇ? ਆਸ ਕਰਦੇ ਹਾਂ ਸਾਰੇ ਜਣ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਲੱਗੇ ਹਾਂ ਜੀ ਅੱਜ ਦੇ ਵਲੌਗ ਦੀ ਸ਼ੁਰੂਆਤ ਕਰਨ। ਵਲੌਗ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਜੀ। ਤੇ ਪਲੀਜ਼ ਸਾਰੇ ਜਣੇ ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਨਾਲੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਤੇ ਅੱਜ ਦਾ ਦਿਨ ਸੰਡੇ ਦਾ ਜੀ, ਤੇ ਬਸ ਮੈਂ ਲਾ ਰਹੀ ਹਾਂ ਪੋਚੇ। ਤੇ ਕਮਰੇ ਕੁਮਰਿਆਂ 'ਚ ਇੱਧਰ ਮੈਂ ਸਾਰੇ ਲਾ ਲਏ, ਬਸ ਰਸੋਈ ਰਹਿ ਗਈ ਮੇਰੇ ਕੋਲੇ ਜਾਂ ਬੈਠਕ ਰਹਿ ਗਈ। ਤੇ ਲਓ ਜੀ, ਮਿਲੋ ਆਪਣੇ ਜਸ਼ਨ ਨੂੰ।
ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਰਿੰਮੀ ਭੈਣ ਕਹਿੰਦੀ ਸੀ, ਕਹਿੰਦੀ ਜਸ਼ਨ ਨੂੰ ਵੀਡੀਓ ਦੇ ਵਿੱਚ ਜ਼ਰੂਰ ਲੈ ਕੇ ਆਇਓ, ਕਹਿੰਦੀ ਵਧੀਆ ਲੱਗਦਾ ਸਾਨੂੰ ਬੋਲਦਾ ਉਹ। ਤੇ ਬਸ ਜੀ ਇਹਦੇ ਕੋਲ ਟਾਈਮ ਹੀ ਨਹੀਂ ਹੁੰਦਾ, ਤੜਕੇ ਭੱਜਾ ਨੱਸੀ ਜਾਂਦਾ, ਸਕੂਲ ਜਾਂਦਾ, ਸਕੂਲੋਂ ਆ ਕੇ ਵਿਚਾਰਾ ਅੱਧਾ ਘੰਟਾ ਰੋਟੀ ਪਾਣੀ ਖਾਂਦਾ, ਜਦੋਂ ਨੂੰ ਉਦੋਂ ਨੂੰ ਟਿਊਸ਼ਨ ਦਾ ਟਾਈਮ ਹੋ ਜਾਂਦਾ। ਤੁਹਾਨੂੰ ਪਤਾ ਹੀ ਅੱਜ ਕੱਲ੍ਹ ਦੀਆਂ ਪੜ੍ਹਾਈਆਂ ਦਾ। ਤੇ ਲਓ ਜੀ, ਤੇ ਮੈਂ ਇਹਨੂੰ ਆਖੀ ਨਹੀਂ ਕੋਟ ਪਾ ਲਾ, ਮੈਂ ਕਿਹਾ ਜਾਂਦੀ ਠੰਡ ਮਾਰ ਜਾਂਦੀ। ਕਹਿੰਦਾ ਮੰਮੀ ਨਹੀਂ, ਮੈਂ ਧੁੱਪੇ ਖੇਡਦਾ। ਤੇ ਮੈਂ ਤਾਂ ਜੀ ਕੋਟ ਕੂਟ ਸਭ ਪਾ ਕੇ, ਆਹ ਸ਼ਾਲ ਤੇ ਟੋਪਾ ਮੈਂ ਤਾਂ ਲਾਉਂਦੀ ਨਹੀਂ ਹੁੰਦੀ ਜਿੰਨਾ। ਹੁਣ ਨਾ ਦੁਬਾਰੇ ਮੀਂਹ ਜਿਹਾ ਪੈਣੇ ਕਰਕੇ ਦੁਬਾਰੇ ਠੰਡ ਹੋ ਗਈ। ਤੇ ਭੈਣ ਅੱਗੇ ਚੁੰਨੀ 'ਚ ਫਿਰਦੀ ਰਹਿੰਦੀ ਤੇ ਚੁੰਨੀ 'ਚ ਲਈ ਰੱਖਦੀ, ਤੇ ਹੁਣ ਬਿਮਾਰ ਹੋ ਗਈ, ਉਹਨੂੰ ਵੀ ਬੁਖਾਰ ਹੋ ਗਿਆ, ਉਧਰੋਂ ਕੁੜੀਆਂ ਨੂੰ ਬੁਖਾਰ ਹੋ ਗਿਆ। ਤੇ ਮੈਂ ਤਾਂ ਨਹੀਂ ਜੀ ਘੋਲ ਕਰਦੀ ਹੁੰਦੀ, ਮੈਨੂੰ ਤਾਂ ਇੱਕ ਦਿਨ ਹੀ ਰੇਸ਼ਾ ਜਿਹਾ ਹੋਇਆ ਸੀਗਾ, ਤੇ ਮੈਂ ਤਾਂ ਫਿਰ ਉਦੋਂ ਦਾ ਟੋਪਾ ਸ਼ਾਲ ਲੈਣ ਲੱਗ ਗਈ ਦੁਬਾਰੇ, ਤੇ ਬੂਟ ਵੀ ਪਾ ਰੱਖਿਆ ਮੈਂ ਤਾਂ ਦੇਖੋ। ਤੇ ਬਸ ਲਓ ਜੀ, ਆਪਾਂ ਲਾਉਣੇ ਆ ਹੁਣ ਪੋਚੇ। ਪੋਚੇ ਪੂਚੇ ਲਾ ਕੇ ਫਿਰ ਆਟਾ ਕੂਟਾ ਗੁੰਨ ਕੇ ਤੇ ਫਿਰ ਆਪਾਂ ਰੋਟੀ ਬਣਾਵਾਂਗੇ। ਲਓ ਜੀ, ਮਾਤਾ ਨੂੰ ਮਿਲੋ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਅੱਖਾਂ ਨਹੀਂ ਖੁੱਲਦੀਆਂ ਜਸ਼ਨ।
ਅੱਖਾਂ ਸੂਰਜ ਆ ਸਾਹਮਣੇ।
ਤੇ ਮਸ਼ੀਨ 'ਚ ਹੀ ਪਾ ਦਿੰਦੀ ਨਾ।
ਮੈਂ ਆਖਿਆ ਹੱਥਾਂ ਧੋ ਦਿੰਦੇ, ਪਰ ਕੀ ਘਕਾਉਣੀ ਆ ਮੈਂ ਕਿੰਨੀ ਕੁ।
ਲਓ ਜੀ, ਮੰਮੀ ਕੱਪੜੇ ਧੋਂਦੇ ਆ ਹੱਥਾਂ ਤੇ ਤੁਹਾਨੂੰ।
ਕਈ ਦਿਨ ਹੋ ਗਏ ਹੱਥਾਂ ਤੇ ਧੋ ਦਿੰਦੇ।
ਹਾਂ, ਦੋ ਤਿੰਨ ਕਦੇ ਦੋ ਸਾਡੇ ਹੁੰਦੇ ਆ ਜੀ।
ਦੋ ਦੋ ਸੂਟ।
ਦੋ ਦੋ ਸੂਟ ਹੀ ਹੁੰਦੇ ਆ, ਤੇ ਜਾਂ ਵੀ ਇੱਕ ਇੱਕ ਅੱਧਾ ਜਸ਼ਨ ਦੇ ਡੈਡੀ ਦਾ ਹੁੰਦਾ ਜਾਂ ਜਸ਼ਨੇ ਦਾ ਹੁੰਦਾ। ਤੇ ਲਓ ਜੀ, ਮੈਂ ਪੋਚੇ ਲਾ ਲਾਂ, ਫਿਰ ਤੁਹਾਨੂੰ ਮੰਮੀ ਨਾਲ ਬਾਹਰ ਜਾਂਦੇ ਆ ਆਪਾਂ, ਫਿਰ ਉੱਥੇ ਮਿਲਾਵਾਂਗੇ। ਚਲੋ ਜੀ, ਪੋਚੇ ਪਾਚੇ ਲਾ ਲਈਏ ਆਪਾਂ, ਫਿਰ ਮਿਲਦੇ ਆ ਤੁਹਾਨੂੰ। ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ, ਤੇ ਪਲੀਜ਼ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਆ ਕਰੋ। ਤੇ ਅੱਜ ਆ ਸੰਡੇ ਦਾ ਦਿਨ, ਤੁਹਾਡੇ ਨਾਲ ਕਰਦੇ ਆ ਅੱਜ ਆਪਾਂ ਸਾਰੇ ਕੰਮ ਧੰਦੇ ਸ਼ੇਅਰ। ਤੇ ਸਾਬਣ ਦੀ ਟਿੱਕੀ ਲਿਆ ਦੇ ਲੀੜੇ ਧੋਣ ਵਾਲੀ, ਚਿੱਟੇ ਉੱਥੇ ਪੇਟੀ ਜਿਹੀ 'ਚ, ਅਲਮਾਰੀ ਜਿਹੀ 'ਚ ਪਈ ਹੈ ਪੇਟੀ, ਕੱਢ ਲਾ ਇੱਥੋਂ। ਇੱਥੇ ਆ ਜੂਗੀ, ਹਨੇਰਾ ਹੀ ਬੜਾ ਅੰਦਰ ਤਾਂ। ਹਾਂ ਬਈ ਥੱਲੇ, ਹਾਂ, ਇਹ ਚੋਂ ਕੱਢ ਲਾ ਇੱਕ ਟਿੱਕੀ। ਵਾਓ।
ਖਾਣ ਨੂੰ ਕੌਣ ਜੀ ਕਰਤਾ ਹੈ।
ਸਾਬਣ ਕੌਣ ਖਾਂਦਾ ਹੁੰਦਾ ਹੈ?
ਉਹਦੇ ਵਰਗੀਆਂ ਲੱਗਦੀਆਂ ਇਹ।
ਲਓ ਜੀ, ਸਾਬਣ ਦੇਖਾਂ, ਦਿਖਾ ਦੇ।
ਪਤੀਸੇ ਵਰਗੀਆਂ। ਐਡਾ ਵਧੀਆ।
ਲਓ ਜੀ, ਆਪਾਂ ਲਾ ਲਈਏ ਪੋਚੇ।
ਮੈਂ ਕਿਹਾ ਹੱਥਾਂ ਤੇ ਧੋਣੇ ਪੈਣਗੇ ਫਿਰ। ਮੈਂ ਕਿਹਾ ਇੰਨੇ ਕਿ ਮਸ਼ੀਨ 'ਚ ਕੀ ਪਾਉਣੇ ਆ, ਮੈਂ ਕਿਹਾ ਸਾਰੇ ਹੱਥਾਂ ਤੇ ਧੋ ਦਿੰਦੀ। ਕਈ ਦਿਨ ਹੋ ਗਏ ਹੁਣ ਤਾਂ ਹੱਥਾਂ ਤੇ ਧੋ ਦਿੰਦੀ। ਪਹਿਲਾਂ ਮਸ਼ੀਨ 'ਚ ਦੋ ਬਾਲਟੀਆਂ ਪਾਣੀ ਦੀਆਂ ਪਾਉਣੀਆਂ ਪੈਂਦੀਆਂ।
ਖਾਲ ਤੋਂ ਧੋਇਆ ਕਰੋ।
ਆਹ ਕੋਲੇ ਤਾਂ ਹੈ ਨਹੀਂ, ਇੰਨੀ ਵਾਰ ਕੀ ਲੈਣ ਜਾਣਾ।
ਚੱਲਦਾ ਨਹੀਂ ਕਿ?
ਚੱਲਦਾ ਹੈ ਨਹਿਰ ਚੱਲੀ ਤੇ ਜਾਂਦੀ ਹੈ।
ਇੱਧਰ ਵਾਲਾ ਕਿਉਂ ਸਿੱਧਾ ਚੱਲਦਾ?
ਇੱਧਰ ਹੈ ਨਹੀਂ, ਕੱਲ ਆਪਾਂ ਵੱਢ ਲੈਣਾ। ਤੇ ਮੈਂ ਕਈ ਦਿਨ ਹੋ ਗਏ ਹੁਣ ਮੈਂ ਤਾਂ ਹੱਥਾਂ 'ਚ ਧੋ ਦਿੰਦੀ ਹਾਂ।
ਕੱਲ ਧੋ ਲਿਆ ਸੀ।
ਹਾਂ, ਕੱਲ ਇੱਥੇ ਧੋ ਕੇ ਪਹਿਲਾਂ ਸਾਬਣ ਲਾ ਕੇ ਫਿਰ ਖਾਲ ਤੇ ਚੱਲ ਗਈ। ਫਿਰ ਇੱਥੇ ਹੁਣ ਗੰਦ ਲੱਗਦਾ ਹੱਥਾਂ ਤੇ। ਇਹ ਨਾ ਨਿੱਕਰਦੀ ਨਹੀਂ ਮਸ਼ੀਨ 'ਚ ਸਮਾਰ ਕੇ। ਫਿਰ ਮੈਂ ਹੱਥਾਂ 'ਚ ਧੋ ਦਿੰਦੀ ਹਾਂ। ਚੱਲ ਇੱਥੇ ਵੀ ਧੋਣੇ ਤੇ ਉਹ ਵੀ ਧੋਣੇ। ਅੱਜ ਵਾਹਵਾ ਹੋ ਗਏ, ਨਹੀਂ ਅੱਗੇ ਤਾਂ ਦੋ ਸੂਟ ਹੀ ਹੁੰਦੇ ਆ, ਦੋ ਜਹਨੇ ਦੇ ਤੇ ਇੱਕ ਸਾਡਾ ਇਹ ਕੱਲ ਪਾਣੀ ਵਾਲਾ ਹੋ ਗਿਆ।
ਲਓ ਜੀ, ਰੋਟੀ ਖਾਣ ਤੋਂ ਪਹਿਲਾਂ ਪੋਚਾ ਪੁੱਚੇ ਵਾਲਾ ਕੰਮ ਨਿਬੜ ਜੇ ਨਾ ਜੀ, ਤੇ ਰੋਟੀ ਖਾ ਕੇ ਔਖਾ ਹੋ ਜਾਂਦਾ ਲਾਉਣਾ, ਫਿਰ ਬਹਿ ਕੇ ਜੇ ਪੋਚੇ ਲੱਗਦੇ ਨੇ। ਬਾਕੀ ਰੋਟੀ ਪਾਣੀ ਹੁੰਦੀ ਇੱਥੇ ਥਾਂ ਵਧੀਆ ਹੋ ਜਾਂਦਾ ਵਾ। ਰੋਟੀ ਪਾਣੀ ਬਹਿ ਕੇ ਆਪਾਂ ਇੱਥੇ ਹੀ ਖਾਂਦੇ ਹਾਂ ਚੁੱਲ੍ਹੇ ਮੂਹਰੇ। ਉਹ ਤੇ ਤਾਂ ਦੂਜੀਆਂ ਫਰਸ਼ਾਂ ਜਿਹੜੀਆਂ ਆਪਣੀਆਂ ਕੂਲੀਆਂ ਜਿਹੀਆਂ, ਉਹਦਾ ਤਾਂ ਦੂਜੇ ਸਟੈਂਡ ਵਾਲੇ ਪੋਚੇ ਨਾਲ ਉਹਦੇ ਨਾਲ ਲਾ ਦਿੰਦੀ ਹੁੰਦੀ ਆ। ਇਹ ਤੇ ਫਿਰ ਉਹ ਘਾਸ ਦਾ ਨਹੀਂ, ਇਹ ਥੋੜਾ ਜਿਹਾ ਨਾ ਖਰਦਰੀ ਜਿਹੀ ਫਰਸ਼ ਹੈ ਤੇ ਇਹਦੇ ਨਾਲ ਤੁਰਦਾ ਹੀ ਨਹੀਂ ਉਹ ਪੋਚਾ। ਫਿਰ ਇਹ ਤੇ ਇਹ ਬਾਕੀ ਰਸੋਈ ਆਪਣੀ ਥੋੜੀ ਜਿਹੀ ਛੋਟੀ ਆ ਤੇ ਤਾਂ ਕਰਕੇ ਫਿਰ ਮੈਂ ਰਸੋਈ 'ਚ ਵੀ ਬਹਿ ਕੇ ਲਾ ਦਿੰਦੀ ਆ। ਤੇ ਆਹ ਚੌਂਕ ਦੇ ਫਿਰ ਟਾਈਮ ਜੀ 8:30 ਦਾ ਹੋ ਗਿਆ। ਲਓ ਜੀ, ਉੱਧਰ ਲਾਇਆ ਹੀ ਮੈਂ ਪੋਚਾ ਤੇ ਇਸ ਤੋਂ ਬਾਅਦ ਬਸ ਬੈਠ ਕੇ ਰਹਿ ਜਾਂਦੀ ਹੈ ਮੇਰੇ ਕੋਲ ਤੇ ਬਸ ਬੈਠ ਕੇ ਲਾ ਕੇ ਲਾਉਣ। ਪੋਚੇ ਵਾਲਾ ਕੰਮ ਤੇ ਕੱਪੜੇ ਵਾਲਾ ਕੰਮ ਨਿਬੜ ਗਿਆ ਨਾ ਜਦੋਂ, ਫਿਰ ਐਂ ਜਿਹਾ ਲੱਗਦਾ ਵੀ ਕੰਮ ਨਿਬੜ ਗਿਆ। ਤੇ ਹਜੇ ਤਾਂ ਜੀ ਮੰਮੀ ਵਿਚਾਰੇ ਐਵੇਂ ਆਖਣ ਪੂਰਾ ਕੰਮ ਕਰਾਉਂਦੇ ਆ ਮੇਰੇ ਨਾਲ, ਪੂਰਾ ਸਹਾਰਾ ਲਵਾਉਂਦੇ ਆ। ਹੁਣ ਦੋਨੇ ਜਣੀਆਂ ਰਲ ਕੇ ਪਤਾ ਨਹੀਂ ਲੱਗਣਾ ਕੰਮ ਮਿੰਟੋ ਮਿੰਟ ਹੀ ਨਿਬੜ ਗਿਆ। ਲਓ ਜੀ, ਜਸ਼ਨ ਆਪਣਾ ਦੇਖੋ ਟਰੈਕਟਰਾਂ ਨੇ ਦੇਖੀ ਪਤਾ ਨਹੀਂ ਕੀ ਕੁਛ ਲਾਈ ਬੈਠਾ, ਕੀ ਕੀ ਬਣਾਇਆ ਟਰੈਕਟਰ ਦਾ ਜਸ਼ਨ। ਇਹ ਪਿੰਨਾਂ ਦੇ ਸਲੈਂਸਰ ਬਣਾਈ ਬੈਠਾ ਹੈ ਤੇ ਆਹ ਡੱਬੀ ਜੀ ਨਾਲ ਪਤਾ ਨਹੀਂ ਕੀ ਬਣਾਈ ਬੈਠਾ, ਸੈੱਲ ਲਈ ਫਿਰਦਾ ਇੱਕ ਮਧਾਣੀ ਵਾਲਾ। ਆਈਂ ਖੇਡੀ ਜਾਂਦਾ ਸਾਡਾ ਜਸ਼ਨ। ਫੋਨ ਬਹੁਤ ਘੱਟ ਦਿੰਦਾ ਇਹ, ਫੋਨ ਦੇਖੂਗਾ ਬਸ ਹੱਥ ਨੇ ਪੈਣ ਲੱਗਿਆ ਘੰਟਾ ਦੇਖ ਲਏ, ਡੇਢ ਘੰਟਾ ਜਿਹੜਾ ਦੇਖਣਾ ਹੁੰਦਾ ਤੇ ਪਰ ਦਿਨੇ ਨਹੀਂ ਦਿਨੇ, ਬਸ ਆਈਂ ਖੇਡੀ ਜਾਂਦਾ ਇਹ ਸਾਰਾ ਦਿਨ, ਆਪਦੇ ਟਰੈਕਟਰ ਹੀ ਮੋਡੀਫਾਈ ਕਰੀ ਜਾਂਦਾ ਕਿ ਨਹੀਂ ਜਸ਼ਨ?
ਲਓ ਜੀ, ਮੰਮੀ ਆ ਗਏ ਕੱਪੜੇ ਧੋ ਕੇ ਤੇ ਮੈਂ ਵੀ ਅੱਗ ਉੱਗ ਮਚਾ ਲਈ, ਰੋਟੀ ਲੱਗਦੀ ਐ। ਮੈਂ ਕਿਹਾ ਘਿਓ ਗਰਮ ਹੁੰਦਾ, ਇਹਨੇ ਲੱਕੜਾਂ ਨੂੰ ਅੱਗ ਜੀ ਚੜ ਜੂਗੀ। ਲਓ ਜੀ, ਮੰਮੀ ਨੇ ਧੋਤੇ ਪੌਣੇ। ਜਸ਼ਨ ਦੇ ਹੋ ਜਾਂਦੇ ਆ ਦੋ ਤਿੰਨ ਸਕੂਲ ਵਾਲੇ, 2 ਦਿਨਾਂ ਦੇ ਹੋ ਰਹੇ ਆ। ਤੇ ਆਪਣੇ ਡੱਬਿਆਂ ਚੋਂ ਕੱਢੇ ਸੀਗੇ ਕੱਲ, ਅੱਜ ਧੋਤੇ। ਆ ਬੜੀਆਂ ਮੰਮੀ ਛਤਰੀ ਦਾ ਆਪਾਂ ਤਾਂ ਬਣਾ ਰੱਖਿਆ ਉਹ।
ਉਹ ਬਸ ਪਿਆ ਦੇ ਨਿੱਕੇ ਮੋਟੇ ਜਿਹੇ।
ਹੋਰ ਨੀ।
ਸਿਆਲਾਂ ਤੇ ਤਾਂ ਲੋਟ ਨਹੀਂ ਆਉਂਦੀ। ਜਰਾਬਾਂ ਜਰਾਬਾਂ ਪਾਈਆਂ ਜਾਂਦੀਆਂ।
ਤੇ ਹੋਰ ਜਰਾਬਾਂ ਜਰੂਬਾਂ ਨਿੱਕਰਾਂ ਨੁੱਕਰਾਂ ਪਾਈਆਂ ਜਾਂਦੀਆਂ। 9 ਵੱਜ ਗਏ ਜੀ, ਟਾਈਮ 9 ਦਾ ਹੋ ਗਿਆ ਤੇ ਮੈਂ ਵੀ ਰੋਟੀ ਲੱਗਦੀ ਹਾਂ, ਅੱਗ ਮੱਚੀ ਜਾਂਦੀ ਹੈ। ਲਓ ਜੀ, ਸਮਾਨ ਮੇਰਾ ਰੈਡੀ ਆ ਬਸ, ਤੇ ਬਸ ਲੱਗਦੀ ਆ ਰੋਟੀ। ਔਖਾ ਹੋਇਆ ਮਧਾਣੀ ਬਿਨਾਂ ਆਪਾਂ ਨੂੰ।
ਮੈਂ ਤਾਂ ਕਦੇ ਪਰ ਇਹਨੂੰ ਦੇਖ ਕੇ ਤੇ ਆਉਂ ਕਹਿੰਦੇ ਆ ਵੀ ਬੜੇ ਦੇ ਦੇਣਗੇ ਤੇ ਸਾਨੂੰ ਬਣਾ ਨਹੀਂ ਹੋਰ ਦੇ ਦੇ।
ਕਿੰਨੇ ਕੁ ਦੀ ਰੱਖੂਗਾ ਇਹ?
ਚੱਕ ਲੂਗਾ ਜਿਹੜੇ 5-400 ਦੀ।
ਆਪਣੀ ਮਧਾਣੀ ਖਰਾਬ ਹੋ ਗਈ ਜੀ, ਕਈ ਦਿਨ ਹੋ ਗਏ ਖਰਾਬ ਹੋਈ ਨੂੰ। ਤੇ ਨਾ ਹੁਣ ਇੰਨਾ ਔਖਾ ਹੋਇਆ ਪਿਆ। ਬਸ ਆਏ ਆ ਵੀ ਦਹੀਂ ਦੂਹੀਂ ਤਾਂ ਬਣਾ ਲੈਂਦੇ ਹਾਂ, ਲੱਸੀ ਵੀ ਬਣਾ ਲੈਂਦੇ ਹਾਂ, ਪਰ ਆਏ ਆ ਵੀ ਅੱਗੇ ਘਿਓ ਆ ਜਾਂਦਾ ਸੀਗਾ ਤੇ ਹੁਣ ਆਪਣੇ ਘਿਓ ਵੀ ਸਾਰਾ ਮੁੱਕ ਗਿਆ, ਜਿਹੜਾ ਮੁੱਲ ਹੋਰ ਲਿਆਂਦਾ ਸੀ ਡੱਬੇ ਵਾਲਾ ਉਹ ਵੀ ਮੁੱਕ ਗਿਆ।
ਚੱਕਰ ਆਈ ਜਾਂਦੇ ਓਏ।
ਹੂੰ, ਤੈਨੂੰ ਕਾਹਦੇ ਨਾਲ ਆਉਣ ਲੱਗ ਗਏ ਚੱਕਰ?
ਜਦੋਂ ਬੈਠ ਕੇ ਘਿਓ ਨੂੰ ਖੜਾ।
ਜਾ ਵੇ ਤੇਰੇ ਹੁਣੀ ਤੈਨੂੰ ਚੱਕਰ ਆਉਣ ਲੱਗ ਗਏ।
ਹੱਦ ਹੋ ਗਈ।
ਲਓ ਜੀ, ਰੋਟੀਆਂ ਪਕਾ ਲਈਏ ਆਪਾਂ, ਫਿਰ ਟਾਈਮ ਹੋ ਜਾਊਗਾ ਹੌਲੀ ਹੌਲੀ। ਤੈਨੂੰ ਆਖਿਆ ਪੁੱਤ ਮੋਮਬੱਤੀ ਲਾ ਲਾ ਜੇ ਤੂੰ ਕੁਛ ਕਰਨਾ ਤਾਂ।
ਸਿੱਖਾਂ ਦਾ ਬਾਵਾ ਹੀ ਨਾ ਡੱਬਾ।
ਸੀਖਾਂ ਦਾ ਨਹੀਂ ਬਾਲਦਾ।
ਤੂੰ ਮਰੀ ਜਾਂਦਾ।
ਮੋਮਬੱਤੀ ਜਗਾ ਲਾ ਪੁੱਤ, ਉੱਥੇ ਪਈ ਹੈ ਅਲਮਾਰੀ 'ਚ ਮੋਮਬੱਤੀ, ਉੱਥੇ ਜਗਾ ਕੇ ਰੱਖ ਲਾ ਕੋਲੇ, ਕਰ ਲਾ ਜਿਹੜਾ ਕੰਮ ਕਰਨਾ। ਚਲੋ ਜੀ, ਮੈਂ ਪਕਾਣਾ ਰੋਟੀ। ਲਓ ਜੀ, ਆਪਾਂ ਖਾਣ ਲੱਗ ਗਏ ਰੋਟੀ। ਜਿਹੜੇ ਕੱਲ ਆਪਾਂ ਸਬਜ਼ੀ ਬਣਾਈ ਸੀ ਨਾ ਆਲੂ ਬੈਂਗਣਾ ਦੀ, ਉਹਦਾ ਮੈਂ ਦੋਹੜਾ ਬਣਾ ਲਿਆ ਐਂ ਕਰਕੇ, ਪਰੌਠੇ ਬਣਾ ਲਏ 4-5 ਤੇ ਨਾਲ ਦਹੀਂ ਦੇ ਖਾਵਾਂਗੇ, ਬਹੁਤ ਹੀ ਜ਼ਿਆਦਾ ਟੇਸਟੀ ਲੱਗਣਗੇ। ਤੇ ਦੇਖੋ ਕਿੱਡਾ ਸੋਹਣਾ ਬਣਿਆ। ਤੇ ਚਲੋ ਜੀ, ਸਵੇਰੇ ਸਵੇਰੇ ਤਾਂ ਲੋਟ ਆ ਜਾਂਦੇ ਆ ਥੋੜ੍ਹੇ, ਸ਼ਾਮ ਨੂੰ ਆਉਣ ਨਹੀਂ, ਦਹੀਂ ਵੀ ਨਹੀਂ ਲੋਟ ਆਉਂਦੀ ਸ਼ਾਮ ਨੂੰ, ਨਾ ਪਰੌਠੇ ਹਲ ਲੋਟ ਆਉਣ ਹੈ ਨਾ, ਬਾਹਲੇ ਭਾਰੇ ਜਿਹੇ ਹੋ ਜਾਂਦੇ ਆ ਫਿਰ। ਚਲੋ ਜੀ, ਰੋਟੀ ਖਾ ਲਈਏ, ਫਿਰ ਮਿਲਦੇ ਹਾਂ।
ਮੈਂ ਤਾਂ ਲੱਸੀ ਲੈ।
ਲਓ ਜੀ, ਆਪਾਂ ਰੋਟੀ ਪਾਣੀ ਛਕ ਲਿਆ ਸਾਰਿਆਂ ਨੇ ਤੇ ਮੈਂ ਪਾਣੀ ਗਰਮ ਪਾਇਆ ਜੀ ਬੱਠਲ 'ਚ, ਬਸ ਭਾਂਡੇ ਮਾਂਜਦੀ ਹਾਂ ਫਿਰ। ਤੇ ਹੁਣ ਤਾਂ ਕਣਕਾਂ ਦੇਖੋ ਬੱਲੀਆਂ ਕੱਢਣ ਲੱਗ ਗਈਆਂ। ਤੇ ਆਪਾਂ ਚੱਲੇ ਮੰਮੀ ਕੋਲ, ਮੰਮੀ ਗੋਹਾ ਪੱਥੀ ਜਾਂਦੇ ਆ, ਤੁਹਾਨੂੰ ਦਿਖਾਉਣੇ ਆ। ਤਾਂ ਪਲੀਜ਼ ਸਾਰੇ ਜਣੇ ਜੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜਿਹੜੇ ਪਹਿਲੀ ਵਾਰ ਵੇਖਦੇ ਆ, ਤੇ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਲਓ ਜੀ, ਮੰਮੀ ਕੋਲੇ ਆ ਗਏ ਆਪਾਂ। ਫਿਰ ਮੈਂ ਭਾਂਡੇ ਚੱਕਦੀ ਹਾਂ, ਭਾਂਡੇ ਚੱਕ ਕੇ ਬਸ ਫਿਰ ਕਰੂੰਗੀ ਚਾਹ। ਲਓ ਜੀ, ਬੈਕ ਕੈਮਰਾ ਕਰਕੇ ਦਿਖਾਉਣੇ ਆ ਤੁਹਾਨੂੰ।
ਲਓ ਜੀ, ਮੰਮੀ ਪੱਥ ਰਹੇ ਆ ਪਾਥੀਆਂ। ਤੜਕੇ ਵਾਲਾ ਗੋਹਾ ਵਾਹਵਾ ਹੋ ਜਾਂਦਾ ਜੀ, ਦੋ ਦੋ ਤਿੰਨ ਬੱਠਲ ਹੋ ਜਾਂਦੇ ਵਧੀਆ, ਤੇ ਸੁੱਕ ਸੱਕ ਨਾਲ ਵਧੀਆ ਪਾਥੀਆਂ ਬਹੁਤ ਛੇਤੀ ਉੱਠਦੀਆਂ ਕਿ ਨਹੀਂ ਮੰਮੀ?
ਉਹ ਮੈਂ ਕਿਹਾ ਜੁੜ ਜਾਣਾ ਮਹੀਨਾ। ਹੁਣ ਮੁੱਕੇ ਹੀ ਕਰਨਗੇ ਪਾਣੀ ਥੱਲੇ ਤਾਂ।
ਹੋਰ ਹੁਣ ਆਪਣੇ ਗਾਂਹ ਨੂੰ ਛਟੀਆਂ ਵੀ ਹੈ ਨਹੀਂ ਜੀ, ਤੇ ਫਿਰ ਪਾਥੀਆਂ ਤੇ ਚੱਲੂਗਾ ਕੰਮ ਸਾਰਾ।
ਚੁੱਲ੍ਹੀਆਂ ਪੱਥ ਲਿਆ ਕਰਾਂਗੇ। ਬਾਹਲਾ ਸੀਹਾ ਲੱਗਦਾ ਇੱਥੇ।
ਬਾਹਲਾ ਸੀਹਾ ਲੱਗਦਾ ਇੱਥੇ ਤਾਂ।
ਤੜਕੇ ਪੱਥ ਕੇ ਜਾਏ ਮੈਂ, ਇਸ ਤਾਂ ਔਖਾ ਹੋ ਜਾਂਦਾ।
ਹੁਣ ਤਾਂ ਬਸ ਗਰਮੀ ਆਊਗੀ।
ਦਹੀਂ ਖਾ ਕੇ ਤਾਂ ਜਮਾ ਹੀ ਨਹੀਂ ਕੰਮ ਹੁੰਦਾ। ਪੰਗਾ।
ਪਰੌਠੇ ਖਾ ਲਏ ਜੀ, ਨਾਲ ਦਹੀਂ ਖਾ ਲਈ। ਰੋਟੀ ਰੂਟੀ ਖਾ ਕੇ ਤਾਂ ਨਾ ਬਹਿਣਾ ਔਖਾ ਜਿਹਾ ਹੋ ਜਾਂਦਾ।
ਹੋਰ ਮੁੜ ਕੇ ਕੰਮ ਨਹੀਂ ਹੁੰਦਾ।
ਕੰਮ ਨਹੀਂ ਹੁੰਦਾ ਮੁੜ ਕੇ।
ਭੁੱਖੇ ਤਾਂ ਜਿਵੇਂ ਮਰਜ਼ੀ ਕਰਦੇ ਫਿਰ।
ਜਦੋਂ ਤੜਕੇ ਚਾਹ ਪੀ ਕੇ ਦੂਜੀ ਵਾਰ ਵਾਲੀ ਉਹਦੀ ਪੱਥ ਜਿਆ ਕਰ।
ਉਹ ਤਾਂ ਮੈਂ ਲੀੜੇ ਧੋਣ ਲੱਗ ਜਾਂਦੀ।
ਮੈਂ ਵੀ ਭਾਂਡੇ ਭੁੰਡੇ ਚੱਕਦੀ ਹਾਂ ਜਾ ਕੇ, ਚਾਹ ਕਰੂੰਗੀ। ਸਿਲੰਡਰ ਹੈ ਨਹੀਂ ਜੀ, ਔਖਾ ਹੋਇਆ ਪਿਆ ਚੁੱਲ੍ਹੇ ਤੇ ਫਿਰ ਵੀ।
ਭਰਾਓ ਸਾਡਾ ਸਿਲੰਡਰ ਆ।
ਹਾਂ, ਸਿਲੰਡਰ ਆਏ ਦਾ ਕੌਣ ਭਰਾਉਂਦਾ, ਆਪ ਨੂੰ ਭਰਾਉਣਾ ਪਊਗਾ।
ਅਜੇ 30 ਤਰੀਕ ਆਊਗੀ।
ਹੋਰ
ਮੁੱਕਦਾ ਖਰ ਪਹਿਲਾਂ ਹੋ ਜੂ ਕਿ ਨਹੀਂ ਹੁੰਦਾ?
ਦੇਖੋ ਹੁਣ ਕੀ ਕਹਿ ਸਕਦੇ ਹਾਂ।
ਮੇਰੇ ਮੋਬਾਈਲ 'ਚ ਪੈਸੇ ਚਾਹੀਦੇ, ਮੁੱਕਦਾ ਹੋ ਜੂਗਾ।
ਗਰਮ ਪਾਣੀ ਨਾਲ ਧਰ ਦਿੰਦੀ ਹੁੰਦੀ ਆ ਜੀ ਚਾਹ ਮੈਂ, ਫਿਰ ਤਾਂ ਟਾਈਮ ਥੋੜ੍ਹਾ ਹੀ ਲੱਗਦਾ, ਉਹਦੀ ਉਬਲ ਆਉਂਦੀ ਹੁੰਦੀ।
ਟਾਈਮ ਤਾਂ ਨਹੀਂ ਖਰ ਚੁੱਲ੍ਹੇ ਤੇ ਲੱਗਦਾ।
ਚੁੱਲ੍ਹੇ ਤੇ ਟਾਈਮ ਤਾਂ ਨਹੀਂ ਲੱਗਦਾ ਜਮਾਂ ਵੀ। ਤੜਕੇ ਥੋੜ੍ਹਾ ਟਾਈਮ ਲੱਗ ਜਾਂਦਾ, ਤੜਕੇ ਜ਼ਿਆਦਾ ਹੁੰਦੀ ਹੈ ਚਾਹ, ਨਾਲੇ ਪਾਣੀ ਠੰਡਾ ਹੁੰਦਾ।
ਪਾਣੀ ਠੰਡਾ ਹੁੰਦਾ।
ਚਲੋ ਜੀ, ਮੈਂ ਘਰੇ ਜਾ ਕੇ ਮਾਂਜ ਲਾਂ ਭਾਂਡੇ। ਜੀ ਆ ਜਾਓ ਆਪਣੇ ਘਰੇ, ਮੈਂ ਮਾਂਜਾਂ ਭਾਂਡੇ ਭੁੰਡੇ। ਮਗਰ ਤਾਂ ਬਾਹਲਾ ਸੀਹਾ ਲੱਗਦਾ। ਮਗਰ ਤਾਂ ਜਦੋਂ ਉਹ ਆ ਨਾ ਐਂ ਹੋ ਜਾਂਦਾ ਵੀ ਮੋਟੇ ਕੱਪੜੇ ਵੀ ਕਿਉਂ ਪਾਏ ਆ। ਲਓ ਜੀ, ਬਸ ਹਜੇ ਵੀ ਕਣਕ ਦੇ ਵਿੱਚ ਪਾਣੀ ਖੜਾ, ਇੰਨਾ ਜ਼ਿਆਦਾ ਪਾਣੀ ਲਾਇਆ ਹੈ। ਇਹ ਨਹੀਂ ਸਾਹ ਲੈਣ ਦਿੰਦੀਆਂ ਜੀ ਚਿੜੀਆਂ ਚੁੜੀਆਂ। ਦੇਖੀ ਤੋਤੇ ਬੈਠੇ ਉਹ ਹੋ ਗਿਆ। ਚੰਗੇ ਥਿਆਏ ਆ ਇਹਨਾਂ ਨੂੰ ਬੇਰ, ਫਲ ਫਲੂਟ ਇਹ ਖਾਂਦੇ ਆ ਚੰਗੇ। ਲੋ ਜੀ, ਕੇਰਾਂ ਤਾਂ ਪਸ਼ੂ ਵਧੀਆ ਬੈਠੇ ਆ। ਕੇਰਾਂ ਤਾਂ ਘਰੋਂ ਆ ਘਰੇ ਛਾਂ ਹੁੰਦੀ ਹੈ ਨਾ ਖੁਰਲੀਆਂ ਤੇ, ਤੇ ਐਂ ਵਧੀਆ ਬੈਠੇ ਸੇਕ ਰਹੇ ਆ, ਮੂੰਹ ਮੂੰਹ ਤਾਂ ਕਰਕੇ ਧੁੱਪ ਤੇ। ਪਰ 12 ਵਜੇ ਤੋਂ ਬਾਅਦ ਵਿਚਾਰਿਆਂ ਨੂੰ ਸੀਹਾ ਲੱਗ ਜਾਂਦਾ। ਕਿੱਲੇ ਕੁੱਲੇ ਗਡਾਉਣੇ ਆ, ਕਿੱਲੇ ਗੱਡ ਦੇਣ, ਚੱਲ ਬੰਦਾ ਵੀ ਕਿ 12 12 1 ਵਜੇ ਬਦਲ ਦੇ, ਫਿਰ ਇੱਧਰ ਕਰਦੇ। ਲਓ ਜੀ, ਮੈਂ ਚੱਕਾਂ ਭਾਂਡਿਆਂ ਦਾ ਬਾਜ਼ਾਰ।
ਮੇਰਾ ਖੇਤ ਫਿਰ ਹੈ ਮੈਨੂੰ ਮੇਰਾ ਖੇਤ ਖਰਾਬ ਹੋ
ਹੂੰ ਹੂੰ ਫਿਰ ਉੱਥੇ ਪੁੱਤ ਪਸ਼ੂ ਤਾਂ ਬੰਨਣੇ ਪੈਣਗੇ। ਉੱਥੇ ਜਸ਼ਨ ਨੇ ਆਪਦਾ ਖੇਡਦਾ ਹੁੰਦਾ ਟਰੈਕਟਰ ਨਾਲ, ਆਖੀ ਜਾਂਦਾ ਮੰਮੀ ਮੈਂ ਬਾਣ ਬਣਾਏ ਖਰਾਬ ਹੋ ਜਾਣਗੇ। ਮੈਂ ਕਿਹਾ ਫਿਰ ਪਸ਼ੂ ਤਾਂ ਬੰਨਣੇ ਪੈਣਗੇ ਪੁੱਤ ਉੱਥੇ। ਆਪਣੇ ਬੇਰੀਆਂ ਥੱਲੇ ਛਾਂ ਪੁੱਤ, ਹੋਰ ਛਾਂ ਹੈ ਨਹੀਂ ਕਿਤੇ। ਚਲੋ ਜੀ ਮੈਂ ਭਾਂਡੇ ਮਾਂਜਣਾ, ਦੇਖੋ ਬਾਜ਼ਾਰ ਭਾਂਡਿਆਂ ਦਾ ਹੈ। ਤੂੰ ਸ਼ਗਨੀ ਨੂੰ ਸੱਦ ਲੈ ਇੱਥੇ
ਵੇਨਾ
ਕਿ ਨਹੀਂ?
ਦੇਖੂਗਾ।
ਹੋਰ ਉਹ ਜਾਂਦਾ ਸ਼ਗਨੀ ਜਾਂਦਾ ਨੀ? ਲਾਇਆ ਨਹੀਂ ਹਜੇ ਉਹਨਾਂ ਨੇ?
ਉਹਦੀ ਮੰਮੀ ਪਤਾ ਨਹੀਂ ਚਾਚੀ ਪੜ੍ਹਾਉਂਦੀ ਆ।
ਅੱਛਾ ਜੀ, ਘਰੇ ਬਣਾ ਲੈਂਦੇ ਹੋਣਗੇ। ਛੇ ਦੇਖੀ ਪਿਆ ਹੁਣ ਮੱਝਾਂ ਨੂੰ।
ਹੂੰ।
ਲਓ ਜੀ ਟਾਈਮ ਹੋ ਗਿਆ ਸਹੀ 11 ਦਾ ਤੇ ਆਪਾਂ ਧਰ ਲਈ ਚਾਹ, ਬਸ ਆਪਣੀ ਉਬਲਣ ਵਾਲੀ ਹੈ। ਟਾਈਮ ਟੂਮ ਤਾਂ ਖੈਰ ਨਹੀਂ ਲੱਗਦਾ ਚੁੱਲ੍ਹੇ ਤੇ, ਪਰ ਆਏਂ ਆ ਵੀ ਧੁੱਪ ਜਿਹੀ ਆ ਜਾਂਦੀ ਨਾ, ਫਿਰ ਕਾਹ ਆਉਣ ਲੱਗ ਜਾਂਦਾ। ਸਿਲੰਡਰ ਤਾਂ ਜੀ ਔਖਾ ਹੀ ਭਰਾਇਆ ਜਾਊਗਾ ਸਾਡੇ, ਜਦੋਂ ਕੋਈ ਉਹ ਸਿਲੰਡਰਾਂ ਵਾਲੇ ਪੈਸੇ ਜਮ੍ਹਾਂ ਹੋਣਗੇ, 2-3 ਸਿਲੰਡਰਾਂ ਦੇ ਪੈਸੇ ਜਮ੍ਹਾਂ ਹੋਣਗੇ, ਫੇਰ ਕਿਤੇ ਜਾ ਕੇ ਕਢਾਵਾਂਗੇ, ਫੇਰ ਭਰੇ ਜਿਹਾ ਹੋਊਗਾ, ਭਰਾਇਆ ਜਾਊਗਾ। ਓਨਾ ਚਿਰ ਸਿਲੰਡਰ ਨਹੀਂ ਭਰਾਈਦਾ। ਉਬਲੇਂਗੀ ਕਿ ਭੈਣੇ ਨਹੀਂ ਉਬਲਦੀ। ਰੱਬ ਦਾ ਵੀ ਕੋਈ ਹਿਸਾਬ ਕਿਤਾਬ ਹੈ ਨਹੀਂ, ਕਦੇ ਤਾਂ ਐਂ ਕਰ ਲੈਂਦਾ ਠੰਡ, ਕਦੇ ਗਰਮੀ। ਹੁਣ ਅੱਜ ਇੰਨੀ ਕਰੜੀ ਧੁੱਪ ਆ ਨਾ, ਅੱਜ ਸੀਹਾ ਲਾ ਰੱਖਿਆ, ਗਰਮੀ ਆਉਂਦੀ ਹੈ। ਮੱਚ ਵੀ ਮੱਚ ਵੀ ਮੱਚ ਵੀ। ਲਓ ਜੀ ਚੱਲ ਫਿਰ ਨਹਾ ਨੂਹ ਕੇ ਆਵਾਂਗੇ, ਬਸ ਫਿਰ ਆਪਾਂ ਵਿਹਲੇ ਹਾਂ। ਚੁੱਲ੍ਹੇ ਮੂਹਰੇ ਤਾਂ ਬੈਠੀਦਾ ਨਹੀਂ ਜੀ, ਪੁੱਛੋ ਹੀ ਨਾ। ਤੜਕੇ ਠੰਡ ਹੁੰਦੀ ਹੈ, ਦਿਨੇ ਗਰਮੀ। ਲਓ ਜੀ ਉਬਲੀ ਆਈ, ਬਸ ਕੜ ਜੂਗੀ ਹੁਣ। ਚਾਹ ਪੀ ਲਓ ਜੀ ਸਾਰੇ ਜਣੇ, ਗੁੜ ਦੀ ਚਾਹ ਹੈ। ਚਾਹ ਗੁੜ ਦੀ ਦਾ ਬੈਲ ਜਦੋਂ ਪੈ ਗਿਆ ਤੇ ਕੋਕ ਕੀ ਕਰ ਲੈਣਗੇ। ਮੈਨੂੰ ਤਾਂ ਜਮਾਂ ਨਹੀਂ ਪਸੰਦ ਜੀ ਕੋਕਾ ਕੋਲਾ ਹੁੰਦਾ ਜਿਹੜਾ, ਨਾ ਨਾ ਕੋਈ ਡਿਊ, ਕੁਛ ਵੀ ਨਹੀਂ, ਨਾ ਕੋਈ ਲਿਮਕਾ।
ਓਰੀਜਨਲ ਜੂਸ ਹੁੰਦੇ ਆ ਨਾ ਜਿਹੜੇ, ਉਹ ਵਧੀਆ ਹੁੰਦੇ ਆ। ਮੈਂਗੋ ਦਾ ਹੋ ਗਿਆ, ਸੰਤਰੇ ਦਾ ਹੋ ਗਿਆ, ਉਹ ਵਧੀਆ ਹੁੰਦੇ ਆ। ਅਨਾਰ ਦਾ ਹੋ ਗਿਆ, ਗਾਜਰ ਦਾ ਹੋ ਗਿਆ। ਲਓ ਜੀ, ਚਾਹ ਆਪਣੀ ਉਬਲਿਆ ਹੀ। ਹੁਣ ਇਹਨੂੰ ਮੈਂ ਥੋੜ੍ਹਾ ਚਿਰ ਕਾੜਾਂਗੇ, ਫਿਰ ਵਧੀਆ ਬਣ ਜਾਂਦੀ ਸਵਾਦ। ਸੂਰਜ ਦੇਵਤਾ ਇੰਨਾ ਕੁ ਤਪੀ ਜਾਂਦਾ, ਅੱਧ ਵਿਚਾਲੇ ਵਾਲਾ ਮੌਸਮ ਹੋ ਰਿਹਾ ਜੀ। ਨਾ ਜੇ ਤਾਂ ਅੰਦਰ ਬਹਿੰਦੇ ਹਾਂ ਛਾਵੇਂ ਤਾਂ ਠੰਡ ਲੱਗਣ ਲੱਗ ਜਾਂਦੀ ਹੈ, ਜੇ ਬਾਹਰ ਧੁੱਪੇ ਬਹਿੰਦੇ ਹਾਂ, ਧੁੱਪੇ ਤਾਂ ਜਮੇ ਨਹੀਂ ਬੈਠੀਦਾ, ਪੁੱਛੋ ਹੀ ਨਾ। ਰੱਬ ਨੇ ਐਤਕੀ ਮੌਸਮ ਰੌਲ ਗਦੌਲ ਜਿਹਾ ਕਰ ਰੱਖਿਆ। ਲਓ ਜੀ, ਚਲੋ ਆਪਾਂ ਪੁਣ ਲਈਏ ਚਾਹ। ਚਾਏ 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 ਪੀ ਲਓ ਚਾਏ। ਲਓ ਜੀ, ਆਪਾਂ ਨਹਾ ਧੋ ਲਏ ਤੇ ਟਾਈਮ ਹੋ ਗਿਆ ਇੱਥੇ 11:30, 11:45 ਦਾ ਟਾਈਮ ਹੋ ਗਿਆ। ਤੇ ਗਰਮੀ ਕੀ ਅੱਜ, ਪੁੱਛੋ ਹੀ ਨਾ, ਬੁਰਾ ਹਾਲ ਹੈ, ਬਹੁਤ ਤੇਜ਼ ਧੁੱਪ ਹੈ। ਅੱਜ ਤਾਂ ਪਸ਼ੂਆਂ ਨੂੰ ਵੀ ਗਰਮੀ ਹੈ, ਗਰਮੀ ਅੱਜ ਤਾਂ ਹਨਾ।
ਗਰਮੀ ਆ, ਮੈਂ ਬਾਹਲੀ ਮੰਨੀ ਤਾਂ ਬੰਨ ਦਿਆਂਗੇ।
ਝੋਟੀਆਂ ਬੰਨਣੀਆਂ ਪੈਣਗੀਆਂ 12 ਇੱਕ।
ਉਹ ਤਾਂ ਵਾਹਵਾ ਲਾਲ ਜਿਹੇ ਹੋ ਗਏ ਬੇਰ, ਉਹ ਤਾਂ ਬਾਹੀਂ ਫਿਰ ਗਏ। ਵੇਖੀ ਉੱਤੇ ਇੱਧਰ ਦੇਖ ਕਿੰਨੇ ਗਿਰੇ ਪਏ।
ਲਾਊ ਕਿਹੜਾ?
ਝਾੜ ਨੇ ਵੇਖ ਗਿਰ ਗਏ ਨੇ ਇੱਕਦਮ।
ਹਾਂ, ਲਾਲ ਬਹੁਤ ਹੋਏ ਪਏ ਆ, ਪਰ ਲਾਉਣ ਦਾ ਪੰਗਾ ਹੈ।
ਉਹ ਤਾਂ ਬੇਰ ਮੰਗੀ ਜਾਂਦੇ ਆ। ਆਹ ਤੂੰ ਤਾਂ ਜੀ 7 ਦਿਨਾਂ ਦਾ ਆ ਵੀ ਇੱਕਦਮ ਹੀ ਗਿਰਨਗੇ ਹੁਣ।
ਹੋਰ। ਹਾਂ, ਆ ਸਹੀ ਹੈ ਦੂਜੇ ਕਿੱਲੇ।
ਉਹ ਤਾਂ ਸਹੀ ਹੈ ਕਰੜੇ, ਉਹ ਵੀ ਵੱਡੀ ਜਾਂਦਾ, ਉਹ ਵੀ ਤਾਂ ਬੰਨ ਦਿਆਂਗੇ, ਜੇ ਕਟਾ ਗਈ ਤਾਂ ਇਹ ਵੀ ਤਾਂ ਬੰਨ ਦਿਆਂਗੇ। ਨਹੀਂ ਹਾਲਦਾ। ਗਾਈਆਂ ਨਹੀਂ ਵਟਾਉਂਦੀਆਂ ਆਈ ਚੰਦਰੀਆਂ ਰੋਟੀ ਵਾਲੀ ਆ ਆਹ।
ਚਾਰ ਹੈ ਫਿਰ ਕਿੱਲੇ, ਬਹੁਤ ਹੈ ਚਾਰ ਤਾਂ।
ਵਾਧੂ ਆ ਚਾਰ ਤਾਂ ਬਾਹਰ ਸੌਂਪਣ ਲੱਗੀ ਤਾਂ ਬੰਨ ਦਿਆਂਗੇ, ਜੇ ਹਵਾ ਹੀ ਚੱਲ ਪਈ ਫਿਰ ਕੀ ਆਖਣਾ।
ਹਾਂ, ਝੋਟੀਆਂ ਹੀ ਬਾਤ ਥੋੜੀ ਜ਼ਿਆਦਾ ਗਰਮੀ ਮੰਨਦੀਆਂ,
ਹਾਂ,
ਗਾਈਆਂ ਤਾਂ ਨਹੀਂ। ਕੇਰਾਂ ਤਾਂ ਬੈਠੀਆਂ।
ਇਹ ਤਾਂ ਨਹੀਂ ਉੱਡਦੀਆਂ, ਜਰਾ ਬਹਿ ਜਾਂਦੀਆਂ।
ਜਸ਼ਨਾ ਟੱਪ ਗਿਆ, ਚਾਹ ਵੀ ਨਹੀਂ ਪੀ ਕੇ ਗਿਆ।
ਤੇ ਹੋਰ ਉਹਦੇ ਨਾਲ ਹੀ ਟੱਪ ਗਿਆ ਮੁੰਡੇ ਦੇ, ਦਾਦਾ ਤਾਂ ਤੁਰ ਕੇ ਗਿਆ।
ਤੇ ਨਾਲ ਹੀ ਵਗ ਜਾਂਦਾ।
ਉਹ ਆਦਾ ਚੱਲ ਤੂੰ ਇੱਥੇ ਭਕਾਈ ਕਰੇਗਾ ਕਿ ਚੱਲ ਮੈਂ ਤੁਰ ਕੇ ਵਗ ਜਾਂਦਾ। ਤੇ ਉਹਨੇ ਜਾਣਾ ਹੀ ਸੀ। ਮੈਂ ਡਰਾਇਆ ਵੀ ਸੀ ਨਾ, ਹੋਟਲ ਵਾਲੇ ਖੜੇ ਤੇ ਮੈਨੂੰ ਕਿਹਾ ਵੀ
ਇੱਥੇ ਖੜੇ ਆ ਮੋੜ ਜੇ ਤੇ ਹਨਾ।
ਖੜੇ ਆ ਕੋਈ ਚਲਾਨ ਚੱਲਣਾ ਕੱਟਾ ਕਿਸੇ ਦੇ ਜਾਂ ਕੋਈ CID ਦੀ ਤੜਕੇ ਦੇ ਖੜੇ, ਮੈਂ ਗੋਹਾ ਪੱਥ ਕੇ ਆਈ ਉਦੋਂ।
ਆਹੋ, ਵਾਹਵਾ ਚਿਰ ਹੋ ਗਿਆ ਖੜਿਆਂ ਨੂੰ।
ਹਾਂ, ਐਵੇਂ ਤਾਂ ਪਹਿਲਾਂ
ਲਓ ਜੀ, ਬੇਰ ਤਾਂ ਬਹੁਤ ਕਿਰੇ ਪਏ ਆ, ਗੱਲ ਕਰ ਲੈਂਦੇ ਨਹੀਂ ਪੰਗਾ।
ਦੋ ਦਿਨਾਂ ਦੇ ਝਾੜ ਕੇ ਇਕੱਠੇ ਕਰਨੇ ਪੈਣਗੇ, ਫੇਰ ਪੂਰੇ ਹੋਣਗੇ ਹਨਾ।
ਹਾਂ, ਬੇਰੀ ਬੇਰ ਬੇਰੀ ਬੇਰ।
ਹੁਣ ਧੁੱਪ ਪੈਣ ਲੱਗ ਗਈ ਨਾ,
ਧੁੱਪ ਪੈਂਦੀ ਆ ਨਾ, ਧੁੱਪ ਨਹੀਂ ਗਿਰਦੇ।
ਗਰਮੈਸ਼ ਨਹੀਂ ਕਰਨਾ ਇਹਨਾਂ ਨੇ।
ਤਾਂ ਦੇਖੋ ਕਿੰਨੇ ਲਾਲ ਹੈ, ਦੇਖੋ।
ਜਦੋਂ ਨੇ ਇਹ ਮੁੱਕਣਗੇ ਉਦੋਂ ਜਾਮਣਾ ਤਿਆਰ ਹੋ ਜਾਣਗੇ।
ਆਪਣੀਆਂ ਜਾਮਣਾ ਨੇ ਵੀ ਬੂਰ ਚੱਕ ਰੱਖਿਆ।
ਐਤਕੀ ਗੇਤਾ ਬਹੁਤ ਚੱਕ ਲਿਆ ਮਹੀਨੇ ਦੇ ਨੇੜੇ ਹੋ ਗਿਆ।
ਹਾਂ, ਪਿਛਲੇ ਗੇੜੇ ਨਹੀਂ ਜਾਮਣਾ ਲੱਗੀਆਂ ਭੋਰਾ ਵੀ, ਐਤਕੀ ਜਾਮਣਾ ਬਹੁਤ ਲੱਗੀਆਂ। ਬੂਰ ਚੱਕ ਆ ਦੇਖੋ, ਆ ਬੂਰ ਚੱਕ ਰੱਖਿਆ।
ਐਤਕੀ ਤਾਂ ਹੁਣੇ ਹੀ ਚੱਕ ਲੈਣੀ, ਹਜੇ ਗਾਂਹ ਚੱਕਣਾ ਸੀ ਇਹਨਾਂ ਨੇ।
ਐਡੀ ਸੋਹਣੀ ਛਾਂ ਜੀ ਇੱਥੇ ਸਾਡੇ ਤਾਂ, ਐਡੀ ਆਰਾਮਦਾਰੀ ਹੈ ਨਾ ਪਸ਼ੂਆਂ ਨੂੰ।
ਤਾਂ ਦਰਵਾਜ਼ਾ ਜਿਵੇਂ ਏਸੀ ਲੱਗਿਆ ਹੁੰਦਾ ਨਾ, ਏਸੀ ਨੂੰ ਵੀ ਦੂਰ ਕਰਦੀ ਹੈ,
ਏਸੀ ਹੈ ਇੱਕ ਤਰ੍ਹਾਂ ਦਾ।
ਪਤਾ ਹੀ ਨਹੀਂ।
ਸਾਨੂੰ ਤਾਂ ਗਰਮੀ ਚ ਲਾਈਟ ਲੂਟ ਵਗ ਜੇ ਤਾਂ ਕੋਈ ਵਾਸਤਾ ਹੀ ਨਹੀਂ, ਪਤਾ ਹੀ ਨਹੀਂ ਲੱਗਦਾ ਵੀ ਲਾਈਟ ਗਈ ਹੈ। ਇੱਥੇ ਬਹਿ ਜਾਂਦੇ ਮੰਜੇ ਡਾਹ ਕੇ।
ਬੇਰੀਆਂ ਦੇ ਨਾਲ ਜਾਮਣਾ ਜੁੜ ਗਈਆਂ, ਵਿੱਚ ਬੋਹੜ ਆ।
ਦਵਾਈ ਆਦੀ ਪੈਸੇ ਹੈ ਨਹੀਂ।
ਉਦੋਂ ਸਾਰੇ ਲਾ ਲਈ ਦੀ, ਰੱਖਦੀ ਨੀ ਕੋਈ ਸੌ।
ਤੇ ਲਓ ਜੀ, ਭੈਣ ਨੂੰ ਪੁੱਛਦੀ ਆਂਦੀ ਸੀ ਬੁਖਾਰ ਹੋਇਆ ਪਿਆ ਕਿਵੇਂ ਕੁਛ ਹੈ। ਤੇ ਚਲੋ ਆਪਾਂ ਵੀਡੀਓ ਦਾ ਵੀ ਅੱਜ ਦੀ ਦਾ ਇੱਥੇ ਹੀ ਕਰਦੇ ਐਂਡ। ਇੱਧਰ ਸਾਫ਼ ਨਹੀਂ ਆਉਂਦੀ ਵੀਡੀਓ। ਤੇ ਵੀਡੀਓ ਫੁੱਲ ਵਾਚ ਕਰਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਬਾਏ ਬਾਏ ਜੀ।